ਏਐਸਆਈ ਪ੍ਰਗਟ ਸਿੰਘ ਦਾ ਨਾਕਾ ਲੱਗਿਆ ਹੋਇਆ ਸੀਗਾ ਜਾਂ ਮੇਨ ਰੋਡ ਦੇ ਉੱਪਰ ਹੀ, ਤੇ ਇਹਨਾਂ ਨੇ ਦੇਖਿਆ ਵੀ ਇੱਕ ਮੋਟਰਸਾਈਕਲ ਸਵਾਰ ਨਮੂਨਾ ਵਿਅਕਤੀ, ਜਿਹਦੇ ਪਿੱਛੇ ਇੱਕ ਲੇਡੀ ਬੈਠੀ ਹੋਈ ਹੈ, ਇਹ ਆ ਰਹੇ ਸੀਗੇ। ਤੇ ਜਦੋਂ ਨਾਕਾ ਦੇਖ ਕੇ ਨੇ ਮੁੰਨੇ ਵਿਅਕਤੀ ਨੇ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਸੁਖਮੰਦਰ ਸਿੰਘ ਏਲੀਅਸ ਸੁੱਖਾ ਹੈ, ਤੇ ਜਿਹੜੀ ਉਹਦੇ ਨਾਲ ਲੇਡੀ ਸੀ ਉਹਦਾ ਨਾਮ ਮਾਹੀ ਮਾਹੀ ਰਾਜਪੂਤ ਹੈ ਤੇ ਉਹਦੇ ਹਸਬੈਂਡ ਦਾ ਨਾਮ ਅਰਸ਼ਦੀਪ ਹੈ, ਜਿਹੜੀ ਸੁਲਤਾਨਵਿੰਡ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੈ। ਇਹਨੇ ਇੱਕ ਲ- ਆਪਦੇ ਲੋਅਰ ਦੀ ਜੇਬ ਚੋਂ ਲਿਫਾਫੀ ਕੱਢ ਕੇ ਛੋਟੀ ਜਿਹੀ ਉਹ ਪਿੱਛੇ ਬੈਠੀ ਲੇਡੀ ਨੂੰ ਫੜਾਤੀ ਤੇ ਉਹਨੇ ਸੁੱਟ ਦਿੱਤੀ। ਜਦੋਂ ਇਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਕਾਬੂ ਕਰਕੇ ਤੇ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜੀ ਲਿਫਾਫੀ ਸੀ ਉਹਦੇ 'ਚ ਦੇਖਿਆ ਗਿਆ ਤਾਂ ਉਹਦਾ ਜਿਹੜਾ ਉਹਦੇ 'ਚ ਸਮਾਨ ਸੀ ਉਹਦਾ ਵਜ਼ਨ ਕੀਤਾ ਗਿਆ, ਉਹ ਪੰਦਰਾਂ ਗ੍ਰਾਮ ਨਿਕਲਿਆ, ਜਿਹਨੂੰ ਬਾਅਦ 'ਚ ਅਸੀਂ ਜਿਹੜੀ ਸਾਡੀ ਐਨਡੀਪੀਐਸ ਕਿੱਟ ਹੁੰਦੀ ਹੈ, ਡਰੱਗ ਡਿਟੈਕਸ਼ਨ ਟੈਸਟ, ਉਹਦੇ 'ਚ ਚੈੱਕ ਕੀਤਾ ਗਿਆ ਤਾਂ ਉਹ ਹੀਰੋਇਨ ਸੀ। ਇਹਨਾਂ ਦੋਨਾਂ ਦੇ ਉੱਤੇ F I R number ਅਠਾਨਵੇਂ under section ਇੱਕੀ ਇਕਾਹਠ ਪਚਾਸੀ ਪੀ ਐਸ ਸਿਟੀ ਵਨ ਦਰਜ ਕਰਕੇ ਤੇ ਕਾਰਵਾਈ ਸ਼ੁਰੂ ਕੀਤੀ ਗਈ।
ਇਹਨਾਂ ਤੋਂ ਪਹਿਲੇ ਵੀ ਪਰਚੇ ਦਰਜ ਨੇ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪਤਾ ਕਰ ਰਹੇ ਹੈ। ਇਹ ਜ਼ਰੂਰ ਪਤਾ ਲੱਗਿਆ ਵੀ ਜਿਹੜਾ ਇਹਦਾ ਮਾਹੀ ਰਾਜਪੂਤ ਦਾ ਹਸਬੈਂਡ ਹੈ ਅਰ- ਅ, ਅਰਸ਼ਦੀਪ ਸਿੰਘ ਏਲੀਅਸ ਗੋਪੀ, ਉਹ ਅ, ਮਹੀਨਾ ਦੋ ਮਹੀਨੇ ਪਹਿਲਾਂ ਦਾ ਅ, ਤਿੰਨ ਸੌ ਨੜਿਨਵੇਂ ਚਾਰ ਸੌ ਦੋ ਡਕੈਤੀ ਦੀ ਤਿਆਰੀ 'ਚ ਅ, ਪਹਿਲਾਂ ਹੀ ਜੇਲ੍ਹ 'ਚ ਹੈ।